ਬਣਾ ਲਈ, ਬਣਾ ਲਈ, ਮੈਂ ਮੈਂ ਬਣਾ ਲਈ ਆ। ਆ ਬੰਦੇ ਪੈ ਗਏ ਆਣ ਕੇ, ਇਹ ਹਰਾਮਜ਼ਾਦੇ ਰੋਜ਼ ਆਣ ਕੇ ਲੜਦੀ ਆ ਕਾਲੇ ਮੂੰਹ ਵਾਲੇ। ਫੜਾ ਫੜਾ, ਵੇਖੋ ਵੇਖੋ, ਆ ਵੇਖ ਕਿੱਦਾਂ ਭੱਜਦਾ ਵੇ, ਮਗਰ ਪੈਂਦਾ ਵਾ, ਮਾਰਦਾ ਇਹਨੇ ਆਣ ਕੇ ਘਰੇ। ਹੈਂ, ਕਿੱਡੇ ਬਦਮਾਸ਼ ਆ। ਆ ਜਿਹੜਾ ਮੁੰਡਾ, ਆ ਜਿਹੜਾ ਮੁੰਡਾ ਇਹਨੇ ਆਣ ਕੇ ਘਰੇ ਸਵਾ ਸਿਆਪਾ ਪਾਇਆ, ਪੁਆੜਾ ਪਾਇਆ ਵਾ। ਆ ਜਿਹੜਾ ਆਵੇ ਨਾਲ ਉਹਦਾ ਪੇ।
ਅਰੇ ਆ ਤੂੰ ਵੀ ਭੈਣ ਕੁੱਤਾ ਅਰੇ ਆ ਬੁੜਿਆ ਤੇਰੀ ਭੈਣ ਨੂੰ।
ਜੋਤ ਚੱਲ ਤੂੰ ਚੱਲ ਚੱਲ। ਆਵੇ ਬਦਮਾਸ਼ੀਆਂ ਕਰਦਾ ਸਾਡੇ ਘਰ ਦੇ ਮੂਹਰੇ ਆਣ ਕੇ ਇਹ। ਆਵੇ ਬਦਮਾਸ਼ੀਆਂ ਕਰਦੇ ਇਹ ਆਣ ਕੇ ਸਾਡੇ ਬੂਹੇ ਮੂਹਰੇ ਆਉਂਦੇ ਆ ਰੋਜ਼ ਆਣ ਕੇ ਸਾਡੇ ਬਦਮਾਸ਼ੀਆਂ ਕਰਦੇ ਆਣ ਕੇ ਇਹ।
ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਚੱਕ ਕੋਟਲਾ ਵਿਖੇ ਦੋ ਧਿਰਾਂ ਵਿਚਾਲੇ ਖੂਨੀ ਝੜਪ ਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਦੌਰਾਨ ਚਾਰ ਲੋਕ ਜ਼ਖਮੀ ਹੋਏ ਨੇ, ਜੋ ਕਿ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਨੇ। ਦਰਅਸਲ ਇਸ ਘਟਨਾਕ੍ਰਮ ਨੂੰ ਲੈ ਕੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਿਆ ਜਾ ਰਿਹਾ ਹੈ। ਦਰਅਸਲ ਕਪੂਰਥਲਾ ਜ਼ਿਲ੍ਹਾ ਦੇ ਨਾਲ ਸੰਬੰਧਿਤ ਪਿੰਡ ਚੱਕ ਕੋਟਲਾ, ਜਿੱਥੇ ਖੂਨੀ ਝੜਪ ਹੋਈ ਹੈ, ਜਿਸ ਦਰਮਿਆਨ ਕੀ ਇਲਾਜ ਜਿਹੜਾ ਹੈ ਉਹ ਇਹਨਾਂ ਲੋਕਾਂ ਦਾ ਜਾਰੀ ਹੈ। ਤੇ ਜੇਰੇ ਇਲਾਜ ਵਿਸ਼ਵਜੋਤ ਸਿੰਘ ਨੇ ਦੱਸਿਆ ਕਿ ਉਹ ਆਪਣੀ ਹਵੇਲੀ ਦੇ ਵਿੱਚ ਕੰਮ ਕਰ ਰਿਹਾ ਸੀ, ਇੰਨੇ ਨੂੰ ਤੇ ਇੰਨੇ ਨੂੰ ਉਸਦੇ ਪਿੰਡ ਦੇ ਇੱਕ ਵਿਅਕਤੀ ਕੁਝ ਹੋਰ ਅਣਪਛਾਤਿਆਂ ਦੇ ਨਾਲ ਉਸਤੇ ਹਥਿਆਰਾਂ ਦੇ ਨਾਲ ਹਮਲਾ ਕਰਨ ਪਹੁੰਚ ਜਾਂਦੇ ਨੇ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਜਦੋਂ ਉਸਦੇ ਬਚਾਅ ਦੇ ਲਈ ਉਸਦੇ ਚਾਚਾ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੂੰ ਵੀ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜੋ ਕਿ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤੇ ਇਸ ਮਾਮਲੇ ਦੇ ਵਿੱਚ ਉਹਨਾਂ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਦੂਜੇ ਪਾਸੇ ਦੂਜੇ ਧਿਰ ਦੇ ਵੱਲੋਂ ਦਾਖਲ ਮਿਲਖਾ ਨਾਮਕ ਨੌਜਵਾਨ ਦਾ ਇਹ ਕਹਿਣਾ ਹੈ ਕਿ ਉਸਦੇ ਆਪਣੇ ਪਤਨੀ ਤੇ ਬੇਟੇ ਨੂੰ ਵਿਦੇਸ਼ ਕੈਨੇਡਾ ਭੇਜਣ ਦੇ ਲਈ ਵਿਸ਼ਵਜੋਤ ਨੂੰ ਪੈਸੇ ਦਿੱਤੇ ਸਨ ਤੇ ਉਸਨੇ ਕਿਸੇ ਨੂੰ ਵੀ ਬਾਹਰ ਨਹੀਂ ਭੇਜਿਆ। ਜਦੋਂ ਪੈਸੇ ਵਾਪਸ ਮੰਗਣਗੇ ਤਾਂ ਉਹਨਾਂ ਤੇ ਹੀ ਹਮਲਾ ਕਰ ਦਿੱਤਾ ਗਿਆ ਤੇ ਉਕਤ ਵਿਅਕਤੀ ਵੱਲੋਂ ਲਗਾਏ ਇਲਜ਼ਾਮਾਂ ਨੂੰ ਉਸਨੇ ਝੂਠ ਦੱਸਿਆ। ਹਾਲਾਂਕਿ ਇਸ ਬਾਬਤ ਜਿਹੜੇ ਕਿ ਹਸਪਤਾਲ ਤੇ ਡਿਊਟੀ ਤੇ ਤੈਨਾਤ ਡਾਕਟਰ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਚਾਰ ਲੋਕ ਜ਼ਖਮੀ ਨੇ, ਦੋ ਨੂੰ ਰੈਫਰ ਕਰ ਦਿੱਤਾ ਗਿਆ, ਦੋ ਦਾ ਅਜੇ ਇਲਾਜ ਜਾਰੀ ਹੈ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ।
ਮੇਰਾ ਨਾਮ ਵਿਸ਼ਵਜੋਤ ਸਿੰਘ ਜੀ, ਪਿੰਡ ਚੱਕ ਕੋਟਲਾ। ਮੈਂ ਆਪਣੀ ਹਵੇਲੀ ਦੇ ਵਿੱਚ ਬੈਠਾ ਸੀ। ਹਵੇਲੀ 'ਚ ਮੇਰੇ ਕੰਮ ਚੱਲ ਰਿਹਾ, ਮਿਸਤਰੀ ਕੰਮ ਕਰਦੇ ਪਏ ਸੀ ਜੀ। ਸਾਡੇ ਪਿੰਡ ਤੋਂ ਇੱਕ ਲੜਕਾ, ਉਹਦੇ ਨਾਲ ਚਾਰ ਪੰਜ ਬੰਦੇ ਅਣਪਛਾਤੇ ਆਏ, ਆਣ ਕੇ ਮੇਰੇ ਨਾਲ ਦਾਤਰ ਨਾਲ ਮੇਰੇ ਤੇ ਹਮਲਾ ਕਰਤਾ ਉਹਨਾਂ ਨੇ। ਮੈਂ ਤੇ ਮੇਰੇ ਚਾਚਾ ਜੀ ਉਹ ਜੇਰੇ ਇਲਾਜ ਲਈ ਕਪੂਰਥਲੇ ਰੈਫਰ ਕਰ ਦਿੱਤਾ ਗਿਆ।
ਉਹਨਾਂ ਦੇ ਕਿੱਥੇ ਸੱਟ ਲੱਗੀ?
ਉਹਨਾਂ ਦੇ ਨੱਕ ਦੀ ਹੱਡੀ ਟੁੱਟ ਗਈ ਹੈ ਜੀ।
ਘਟਨਾ ਦਾ ਕਾਰਨ ਕੀ ਹੈ? ਕੋਈ ਵਜ੍ਹਾ ਰੰਜਿਸ਼ ਹੈ?
ਕੋਈ ਰੰਜਿਸ਼ ਨਹੀਂ ਜੀ, ਬ- ਲੁ- ਵਾਰਦਾਤ ਲੁੱਟ ਦੀ ਵਾਰਦਾਤ ਹੈ ਜੀ। ਉਸ ਤੋਂ ਬਾਅਦ ਪੱਚੀ ਤੋਂ ਤੀਹ ਬੰਦੇ ਆਏ, ਪੂਰਾ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਜੀ ਉਹਨਾਂ ਨੇ ਆਣ ਕੇ ਪਿੰਡ ਦੇ ਵਿੱਚ। ਅੱਜ ਤੱਕ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਹੀਂ ਹੋਈ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਇਹ ਪੰਜ ਸਾਢੇ ਪੰਜ ਵਜੇ ਦੇ।
ਅੱਛਾ ਜੀ, ਤੇ ਦੁਬਾਰਾ ਫੇਰ ਹਮਲਾ ਹੋਇਆ?
ਫਿਰ ਹਮਲਾ ਸਾਢੇ ਛੇ ਤੋਂ ਸਾਢੇ ਛੇ ਵਜੇ ਦੇ ਵਿੱਚ ਦੁਬਾਰਾ ਕੀਤਾ। ਫਿਰ ਚਾਚਾ ਜੀ ਦੇ ਸੱਟ ਲਾਈ ਜੀ, ਉਹ ਵੀ ਜੇਰੇ ਇਲਾਜ ਲਈ ਹਸਪੀਟਲ ਹੈ ਜੀ।
ਹੋਰ ਵੀ ਕੁਝ ਲੱਖਾਂ ਜ਼ਖਮੀ ਹੋਏ?
ਜ਼ਖਮੀ ਪੰਜ ਤੋਂ ਛੇ ਜਣੇ ਹੋਰ ਜ਼ਖਮੀ ਹੋਏ ਆ, ਨਾਰਮਲ ਜਿਹੜੇ ਹੋ ਗਏ। ਸਾਡੇ ਪਿੰਡ ਦੇ ਵਿੱਚ ਅੱਜ ਤੱਕ ਇਹੋ ਜਿਹੀ ਕੋਈ ਵਾਰਦਾਤ ਨਹੀਂ ਹੋਈ ਜੀ ਜਿਹਦੇ ਵਿੱਚ ਅੱਜ ਤੱਕ ਇਦਾਂ ਹੋਈ ਹੋਵੇ। ਇਹਨਾਂ ਨੇ ਪੂਰਾ ਗੁੰਡਾਗਰਦੀ ਦਾ ਇਲਾਜ ਕੀਤਾ, ਸਾਰੇ ਬੰਦੇ ਬਾਹਰੋਂ ਸੱਦੇ ਰਹੇ।
ਮਤਲਬ ਕਾਰਨ ਅਹ, ਲੁੱਟ ਦਾ ਹੀ?
ਲੁੱਟ ਦਾ ਵਾਰਦਾਤ ਆ ਜੀ।
ਹੁਣ ਮੰਗ ਕੀ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ?
ਮੈਂ ਇਨਸਾਫ ਮੰਗਦਾ ਜੀ, ਮੇਰੇ ਜੋ ਵੀ ਇਹਨਾਂ ਨੇ ਕੀਤਾ ਇਨਸਾਫ ਮਿਲਣਾ ਚਾਹੀਦਾ, ਇਹਨਾਂ ਨੂੰ ਸਖਤ ਤੋਂ ਸਖਤ ਕਾਨੂੰਨ ਵੱਲੋਂ ਸਜ਼ਾ ਮਿਲਣੀ ਚਾਹੀਦੀ ਹੈ।
ਮੇਰਾ ਨਾਮ ਮਿਲਖਾ ਸਿੰਘ ਹੈ ਜੀ, ਪਿੰਡ ਚੱਕ ਕੋਟਲਾ।
ਕਿਵੇਂ ਲੜਾਈ ਹੋਈ ਤੁਹਾਡੀ?
ਅਸੀਂ ਵਿਸ਼ਵਜੋਤ ਨੂੰ ਨੇ ਮੇਰੇ ਘਰ ਦੀ ਨੂੰ ਬਾਹਰ ਭੇਜਣ ਦਾ, ਕੈਨੇਡਾ ਭੇਜਣਾ ਸੀ ਘਰ ਦੀ ਨੂੰ ਤੇ ਲੜ- ਲੜਕੀ ਨੂੰ। ਤੇ ਇਹਨੇ ਸਾਡੇ ਕੋਲੋਂ ਪੈਸੇ ਲਏ ਸੀ ਤੇ ਅਸੀਂ ਇਹਨਾਂ ਕੋਲੋਂ ਪੈਸੇ ਵਾਪਸ ਲੈਣ ਗਏ, ਇਹ ਸਾਡੇ ਗਲ ਪੈ ਗਏ।
ਕਿੰਨੇ ਬੰਦੇ ਜਿਹੜੇ ਤੁਹਾਡੇ ਗਲ ਪਏ ਆ?
ਇਹ ਤਿੰਨ ਚਾਰ ਜਣੇ ਸੀਗੇ ਜੀ, ਮੈਂ ਇਕੱਲਾ ਸੀ ਉਸ ਟਾਈਮ ਤੇ।
ਉਹ ਦੋਸ਼ ਲਾ ਰਹੇ ਕਿ ਤੁਸੀਂ ਉਹਨਾਂ ਤੇ ਹਮਲਾ ਕੀਤਾ ਕਾਤਲਾਂ ਨਾਲ।
ਨਹੀਂ ਜੀ, ਉਹਨਾਂ ਨੇ ਮੇਰੇ ਤੇ ਕੀਤਾ।
ਉਹਨਾਂ ਦੇ ਇਕੱਲੇ ਸੀ ਉਸ ਟਾਈਮ ਜਾਂ ਤੁਹਾਡੇ ਨਾਲ ਕੋਈ ਮੌਜੂਦ ਵੀ ਸੀ?
ਘਰ ਗਏ। ਮੈਂ ਇਕੱਲਾ ਸੀ, ਇੱਕ ਮੇਰਾ ਭਰਾ ਨਾਲ ਸੀ ਮੇਜਰ ਸਿੰਘ।
ਮੇਜਰ ਸਿੰਘ।
ਹਾਂਜੀ।
ਤੁਸੀਂ ਇਕੱਲੇ ਦਾਖਲ ਹੋ ਸਿਵਲ ਹਸਪਤਾਲ ਹੁਣ?
ਹਾਂਜੀ ਹਾਂਜੀ ਉਹ ਮੁੜ ਕੇ ਸਾਨੂੰ ਛਡਾਉਂਦਾ ਰਿਹਾ ਤੇ ਇਹਨਾਂ ਨੇ ਇਹਨਾਂ ਨੇ ਮੈਨੂੰ ਮਾਰਿਆ।
ਜੇ ਤੁਹਾਡੇ ਦੋਸ਼ ਲਾ ਰਹੇ, ਉਸ ਨੂੰ ਕਿਸ ਤਰ੍ਹਾਂ ਦੇਖੀਏ?
ਇਹ ਜੀ ਝੂਠੇ ਦੋਸ਼ ਲਾ ਰਹੇ ਸਾਡੇ ਤੇ।
ਕੀ ਮਾਮਲਾ ਹੈ?
ਮੇਰਾ ਨਾਮ ਡਾਕਟਰ ਨਵਨੀਤ ਸਿੰਘ ਹੈਗਾ, ਮੈਂ as a emergency medical officer posted ਹੈਗਾ ਸੁਲਤਾਨਪੁਰ ਲੋਧੀ 'ਚ। ਸਾਡੇ ਤੋਂ ਛੇ ਵਜੇ ਦੇ ਅਰਾਊਂਡ ਸ਼ਾਮ ਨੂੰ ਅ, ਦੋ ਪੇਸ਼ੈਂਟ ਆਏ, ਵਿਸ਼ਵਜੀਤ ਸਿੰਘ ਤੇ ਸੁੱਚਾ ਸਿੰਘ, ਜਿਹਦੇ ਚੋਂ ਇੱਕ ਨੂੰ ਅਸੀਂ ਪਰਚੇ ਵਾਲੇ ਕੇਸ 'ਚ, ਲੜਾਈ ਝਗੜੇ ਵਾਲੇ ਵਾਲੇ ਸੀ, ਇੱਕ ਨੂੰ ਅਸੀਂ ਆਪਣਾ ਟ੍ਰੀਟਮੈਂਟ ਕਰਕੇ ਤੇ ਦੂਜੇ ਨੂੰ ਅਸੀਂ ਰੈਫਰ ਕਰ ਦਿੱਤਾ ਹੈ। ਉਸ ਤੋਂ ਬਾਅਦ ਸਾਢੇ ਸੱਤ ਦੇ ਅਰਾਊਂਡ ਦੁਬਾਰਾ ਹੋਰ ਆ- ਦੋ ਜਣੇ ਆਏ, ਮਿਲਖਾ ਸਿੰਘ ਤੇ ਹਰਜਿੰਦਰ ਸਿੰਘ, ਜਿਹਦੇ ਵਿੱਚੋਂ ਇੱਕ ਨੂੰ ਕਰਕੇ ਟ੍ਰੀਟਮੈਂਟ ਤੇ ਦੂਜੇ ਨੂੰ ਰੈਫਰ ਕਰ ਦਿੱ- ਕਰ ਦਿੱਤਾ ਗਿਆ ਹੈ। ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਇਸ ਚੀਜ਼ ਦਾ, ਠੀਕ ਹੈ। ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਫਿਰ ਦੇਖਦੇ ਆ।
ਉਹ ਕਿੱਥੋਂ ਦੀ ਘਟਨਾ ਕਿੱਥੋਂ ਦੀ ਹੈ ਜੀ?
ਘਟਨਾ ਹੈਗੀ ਹੈ ਚੱਕ ਕੋਟਲੀ, ਸੁਲਤਾਨਪੁਰ ਲੋਧੀ ਦੀ।